ਇਹ ਸਾਡੇ ਨਾ ਥਾਣੇ ਗੜ੍ਹਸ਼ੰਕਰ ਦੇ ਵਿੱਚ ਇੱਕ ਆਨਲਾਈਨ ਠੱਗੀ ਦੀ ਐਫ ਆਈ ਆਰ ਲੌਜ ਹੋਈ ਸੀ ਡੇਟਡ ਤੇਈ ਚਾਰ ਚੌਵੀ ਨੂੰ, ਐਫ ਆਈ ਆਰ ਨੰਬਰ ਸਤਾਹਠ, ਜਿਹਦੇ ਵਿੱਚ ਸਾਡੇ ਇੱਥੇ ਡਾਕਟਰ ਨੇ ਡਾਕਟਰ ਰਘਬੀਰ ਸਿੰਘ, ਉਹਨਾਂ ਦੇ ਨਾਲ ਉਹਨਾਂ ਨੂੰ ਝਾਂਸੇ 'ਚ ਲੈ ਕੇ ਅਤੇ ਫੋਰਟੀ ਨਾਈਨ ਲੱਖ ਦੀ ਠੱਗੀ ਉਹਨਾਂ ਨਾਲ ਹੋ ਗਈ ਸੀ, ਜਿਹਦੀ ਅਸੀਂ ਅੱਗੇ ਐਫ ਆਈ ਆਰ ਲੌਜ ਕਰਕੇ ਅਤੇ ਆਪਦੀ ਟੈਕਨੀਕਲੀ ਤੌਰ 'ਤੇ ਅਤੇ ਦੂਜੇ ਤਰੀਕੇ ਨਾਲ ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਜਿਹਦੇ ਵਿੱਚ ਸਾਡੀ ਟੀਮ ਨੇ ਵੱਖ-ਵੱਖ ਜਗ੍ਹਾ 'ਤੇ ਰੇਡ ਕਰਕੇ ਇਹਨੂੰ ਬੜੇ ਵਧੀਆ ਤਰੀਕੇ ਨਾਲ ਮੁਕੱਦਮੇ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਜਿਹਦੇ ਵਿੱਚ ਅਸੀਂ ਤਿੰਨ ਜਾਣੇ, ਤਿੰਨ ਅਕਿਊਜ਼ਡ ਅੱਗੇ ਅਰੈਸਟ ਕੀਤੇ ਆ ਅਤੇ ਲਗਭਗ ਸੱਤ ਲੱਖ ਰੁਪਈਆ ਉਹਨਾਂ ਤੋਂ ਰਿਕਵਰ ਕਰ ਲਿਆ ਆ। ਅਤੇ ਹੁਣ ਅੱਗੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਕੇ, ਇਹਨਾਂ ਦਾ ਰਿਮਾਂਡ ਲੈ ਕੇ ਅਤੇ ਫਰਦਰ ਇਸ ਕੇਸ ਦੇ ਅੱਗੇ ਮਜ਼ੀਦ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਸਰ, ਐਕਿਊਜ਼ਡ ਜਿਹੜੇ ਗ੍ਰਿਫਤਾਰ ਕੀਤੇ, ਉਹ ਕਿੱਥੇ ਦੇ ਮਤਲਬ ਹੈਗੇ, ਉਹਨਾਂ ਦਾ ਨਾਮ?
ਇਹ ਬੰਦੇ ਪਠਾਨਕੋਟ ਨੂੰ ਬਿਲੋਂਗ ਕਰਦੇ, ਦੋ ਜਾਣੇ ਪਠਾਨਕੋਟ ਨੂੰ ਬਿਲੋਂਗ ਕਰਦੇ ਆ, ਇੱਕ ਜਣਾ ਹਰਿਆਣੇ ਨੂੰ ਕਰਦਾ, ਉੱਦਾਂ ਚੰਡੀਗੜ੍ਹ ਰਹਿੰਦਾ ਆ। ਟੋਟਲ ਤਿੰਨ ਜਣੇ ਅਸੀਂ ਕੀਤੇ ਰਸ।
ਤੇ ਸਰ, ਇਹਨਾਂ ਗਿਰੋਹ ਕੰਮ ਕਰ ਰਹੇ ਪਿੱਛੇ ਜੀ, ਇਹਨਾਂ ਦੇ ਪਿੱਛੇ ਕੋਈ?
ਹਾਂ, ਗਰੋਹ ਲੱਗਦਾ ਹੀ ਆ ਕੋਈ, ਇਹਨਾਂ ਨੇ ਵੱਖ-ਵੱਖ ਜਗ੍ਹਾ 'ਤੇ ਬੈਠੇ ਆ। ਅਸੀਂ ਕਰ ਰਹੇ ਹਾਂ, ਤਕਰੀਬਨ ਕਰਾਂਗੇ ਹੌਲੀ ਹੌਲੀ ਸਾਰੇ ਇਹਦਾ ਪਰਦਾਫਾਸ਼ ਕਰਾਂਗੇ, ਕੌਣ ਕਿੱਥੇ ਬੈਠਾ ਹੈ, ਅਰੈਸਟ ਕਰਾਂਗੇ ਸਾਰੇ।
ਸਰ, ਕੋਈ ਅਪੀਲ ਲੋਕਾਂ ਦੇ ਲਈ ਕੋਈ ਤੁਸੀਂ ਸਰ?
ਅਪੀਲ ਤਾਂ ਬਹੁਤ ਵਧੀਆ, ਚਲੋ ਸਵਾਲ ਆ। ਅਪੀਲ ਤਾਂ ਮੈਂ ਇਹੀ ਕਰੂੰਗਾ ਵੀ ਅੱਜ ਕੱਲ੍ਹ ਹਰ ਕੋਈ ਅਵੇਅਰਨੈਸ ਹੈਗੀ ਆ, ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ, ਫੇਕ ਕਾਲ ਆਉਂਦੀਆਂ ਆ, ਐਵੇਂ ਝਾਂਸੇ 'ਚ ਲੈ ਜਾਂਦੇ ਆ, ਕੋਈ ਨਾ ਕੋਈ ਡਰਾਵਾ ਦੇ ਦਿੰਦੇ, ਤੇਰਾ ਆਹ ਹੋ ਗਿਆ, ਤੇਰਾ ਪਾਰਸਲ ਆਇਆ, ਤੇਰਾ ਕਿਤੇ ਨਾਂ ਬੋਲਦਾ ਆ ਕੋਈ, ਐਵੇਂ ਕੋਈ ਵਾਰੰਟ ਤੇਰਾ ਨਿਕਲਿਆ ਆ। ਕਾਈਂਡਲੀ ਜਿਹੜਾ ਬੰਦਾ ਸੱਚਾ ਸੁੱਚਾ ਆ, ਉਹ ਉਹਨੂੰ ਜੇ ਕੋਈ ਚੀਜ਼ ਦਾ ਡਰ ਨਹੀਂ ਆ, ਉਹ ਇਸ ਚੀਜ਼ ਨੂੰ ਕਾਊਂਟਰ ਵੈਰੀਫਾਈ ਤਾਂ ਕਰ ਲੇ। ਜੇ ਬਾਹਰੋਂ ਕਿਸੇ ਪੁਲਿਸ ਦਾ ਜਾਂ ਕਿਸੇ ਹੋਰ ਏਜੰਸੀ ਵੱਲੋਂ ਫੇਕ ਕਾਲ ਆਉਂਦੀ ਆ ਅਤੇ ਆਣ ਕੇ ਲੋਕਲ ਪੁਲਿਸ ਨੂੰ ਇਨਫੋਰਮ ਕਰ ਦੇਣ, ਜਾਂ ਐਸ ਐਚ ਓ ਸਾਹਿਬ ਨੂੰ ਜਾਂ ਕੰਟਰੋਲ ਰੂਮ ਕਿਤੇ ਫੋਨ ਕਰਕੇ ਹੀ ਕਰ ਦੇਣ ਵੀ ਇਹ ਸਾਨੂੰ ਆਹ ਕਾਲ ਆ ਰਹੀਆਂ ਜੀ, ਸਾਡਾ ਤਾਂ ਕੋਈ ਇਹੋ ਜਿਹੀ ਚੀਜ਼ ਨਾਲ ਲੈਣਾ ਦੇਣਾ ਨਹੀਂ ਆ ਅਤੇ ਸਾਨੂੰ ਡਰਾਇਆ ਜਾ ਰਿਹਾ, ਅਤੇ ਅਸੀਂ ਉਹਨੂੰ ਉਹਨਾਂ ਨੂੰ ਵੈਰੀਫਾਈ ਕਰ ਲਈਏ ਉਸ ਚੀਜ਼ ਨੂੰ, ਤਾਂ ਜੋ ਇਹੋ ਜਿਹੀਆਂ ਠੱਗੀਆਂ ਤੋਂ ਬਚਾਅ ਹੋ ਸਕੇ। ਲੋਕ ਡਰਦੇ ਐਵੇਂ ਆਪਣੀਆਂ ਟ੍ਰਾਂਜੈਕਸ਼ਨਸ ਕਰ ਦਿੰਦੇ ਆ, ਪੈਸੇ ਉਹਨਾਂ ਨੂੰ ਪਾ ਦਿੰਦੇ ਆ ਅਤੇ ਉਹਨਾਂ ਨੂੰ ਠੱਗੀ ਮਾਰਨ ਦਾ ਸੌਖਾ ਤਰੀਕਾ ਲੱਭ ਜਾਂਦਾ।